ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸੱਜਣੋ, ਸਵਾਗਤ ਕਰਦੇ ਆ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਆ ਤੁਸੀਂ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕਵੈਸਟ ਬੇਨਤੀ ਆ, ਦੋ ਟਾਈਮ ਲਾਜ਼ਮੀ ਸੱਜਣੋ ਤਸੱਲੀ ਕਰਿਆ ਕਰੋ, ਜਿਹੜਾ ਸੋਇਆ ਸਵਾਇਆ ਦੋ ਟਾਈਮ ਨੂੰ ਚੋ ਕੇ ਖੜਿਆ ਕਰੋ। ਜੇ ਕੋਈ ਭੈਣ ਭਰਾ ਦੂਰ ਬੈਠਾ ਤੇ ਵੀਡੀਓ ਕਾਲ ਤੇ ਆਨਲਾਈਨ ਚਵਾਈ ਕਰੋ। ਵੀਡੀਓ ਵੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਸੱਜਣੋ। ਅੱਜ ਦੀ ਆਪਣੀ ਵਿਜ਼ਿਟ ਪਿੰਡ ਅਮੀਸ਼ਾ ਨੇੜੇ ਖਾਲੜਾ, ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਪੱਟੀ ਤੇ ਭਾਊ ਲਖਵਿੰਦਰ ਸਿੰਘ ਕੋਲ ਪਹੁੰਚੇ ਆ। ਚਾਰ ਐਨੀਮਲ ਸੱਜਣੋ ਇੱਥੋਂ ਵਿਖਾਉਣੇ ਆ। ਨੀਲੀ ਰਾਵੀ ਇੱਕ ਥੋੜੀ ਜਿਹੀ ਝੋਟੀ ਗੱਭਣ ਦਿਨ ਲੈਂਦੀ ਆ, ਇੱਕ ਵੈੜ ਬਿਲਕੁਲ ਤਿਆਰੀ ਤੇ, ਇੱਕ ਝੋਟੀ ਨੂੰ ਟੀਕਾ ਭਰਾਇਆ, ਅਸਰ ਝੋਟੀ ਆ, ਸ਼ਾਇਦ ਮੂੰਹ ਤੋਂ ਦੋ ਦੰਦ ਹੋਵੇ ਜਾਂ ਖੀਰੀ ਹੋਵੇ ਹਨਾ, ਇਹ ਭਾਊ ਨੂੰ ਪੁੱਛਦੇ ਆ।
ਦੋ ਦੋ ਦੰਦ।
ਬਣੇ ਰਹੋ ਜਰੂਰ ਐਂਡ ਤੱਕ, ਕਰਦੇ ਆ ਗੱਲਬਾਤ ਭਾਊ ਨਾਲ। ਭਾਊ ਜੀ ਸਤਿ ਸ਼੍ਰੀ ਅਕਾਲ, ਕਿੱਦਾਂ ਠੀਕ ਏ?
ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ, ਸਤਿ ਸ੍ਰੀ ਅਕਾਲ। ਠੀਕ ਠਾਕ ਜੀ, ਹੋਰ ਸੁਣਾਓ ਪਰਿਵਾਰ ਠੀਕ ਠਾਕ?
ਰਹਿਮਤਾਂ ਮਾਲਕ ਦੀਆਂ।
ਮਾਲਕ ਗੁਰੂ ਰਾਮਦਾਸ ਦੀ ਕਿਰਪਾ।
ਚਲੋ ਠੀਕ ਹੈ, ਐਡਰੈਸ ਕਰੀਏ ਨੋਟ।
ਲਖਵਿੰਦਰ ਸਿੰਘ, ਪਿੰਡ ਅਮੀਸ਼ਾ, ਜ਼ਿਲ੍ਹਾ ਤਰਨਤਾਰਨ।
ਹਾਂਜੀ, ਤੇ ਮੋਬਾਈਲ ਨੰਬਰ
8699857375।
ਇਹ ਤੋਂ ਕਰੀਏ ਸ਼ਿਵਾਨੀ ਨੀਲੀ ਤੋਂ।
ਹਾਂਜੀ।
ਕਿੰਨਾ ਭਾਊ ਜੀ ਦੁੱਧ ਮੌਕੇ ਦਾ ਹੋਊਗਾ
ਦੁੱਧ ਜੀ 5.5 ਕਿਲੋ ਹੋਊਗਾ ਜੀ ਦੋ ਟਾਈਮਾਂ ਦਾ ਜੀ, ਤੇ ਨਵੀਂ ਹੋਈ ਜੀ।
ਦੋ ਟਾਈਮਾਂ ਦਾ? ਤੇ ਪਹਾੜੇ ਤੇ ਮਿਲਦੀ ਆ, ਥਾਪੀ ਤੇ, ਤੇ ਮਿਲਦੀ ਇਦਾਂ ਹੀ ਆ।
ਨਹੀਂ, ਥਾਪੀ ਦੇ ਜੀ। ਹਾਂਜੀ, ਮਿਲਦੀ ਇਦਾਂ ਹੀ ਹੈ।
ਹਾਂ, ਵੰਗਾ ਵੰਗਾ ਪਾਉਣ ਦੀ ਲੋੜ ਨਹੀਂ ਆ।
ਨਹੀਂ, ਕੁਛ ਨਹੀਂ, ਇਤਨਾ ਹੀ।
ਧਾਰ ਦਓ।
ਹਾਂਜੀ, ਧਾਰ ਤੇ ਦਓ ਜੀ।
ਅੱਛਾ, ਐ ਨੂੰ ਕਰਕੇ ਵਿਖਾ ਦੋ, ਏਡੀ ਸੀਲ ਆ।
ਹਾਂਜੀ, ਲਓ ਜੀ, ਆ ਲਓ, ਆ ਲਓ।
ਕਿਆ ਬਾਤ ਹੈ ਭਾਊ ਯਾਰ, ਇਹ ਤੇ ਫਿਰ ਫਰਿੱਜ ਵਾਲਾ ਹੀ ਕੰਮ ਹਨਾ।
ਇਹ ਨਹੀਂ ਜੋ ਮਰਜ਼ੀ ਕਰੀ ਜਾਓ।
ਧਾਰ ਦਿੱਤੀ ਜਾਓ ਯਾਰ ਭਾਊ, ਇਹ ਤੇ ਕਮਾਲ ਕਰਤੀ ਹੈ ਵਾਕਿਆ ਯਾਰ।
ਲਓ ਜੀ, ਲਓ ਜੀ, ਇੱਕ ਮਿੰਟ ਤੋਂ ਪਹਿਲਾਂ ਪਾਸ ਦੋ।
ਖੋਲ ਦੇ। 5.5 ਕਿਲੋ ਦੋ ਟਾਈਮਾਂ ਦਾ ਦੁੱਧ ਤੇ ਗਾਂ ਫਿਰ ਆਸੇ ਹੋ ਗਈ ਆ, ਆਸ ਲੱਗ ਗਈ ਹਨਾ।
ਦੋ ਟਾਈਮਾਂ ਦਾ ਦੁੱਧ ਜੀ, 40 ਆਸਤੇ ਹੋਈ ਹੈ ਜੀ। ਹਾਂਜੀ,
ਲੈ ਆ ਬਈ ਖੋਲ ਕੇ ਇਹਨੂੰ ਜੱਟਾ। ਲਓ ਜੀ ਸੱਜਣੋ, 5.5 ਕਿਲੋ ਬਗੈਰ ਬੱਚੇ ਤੋਂ ਤੋਕੜ ਆ ਮੈਂ, ਗਾਂ ਬਣ ਗਈ ਆ।
ਤੋਕੜ ਜੀ।
ਇਹ ਤਾਂ ਹੁਣ ਵੇਖੋ ਕਿੰਦੇ ਕਰਮ ਜਾਗਦੇ ਕਰਮਾਂ ਵਾਲੀ ਹਨਾ। ਲਓ ਨੀਲੀ ਰਾਵੀ ਤੇ ਖਾਲੜਾ ਬਿਲਟ, ਮੇਨ ਬਾਰਡਰ ਬਿਲਟ ਦੀ ਹਨਾ।
ਹਾਂਜੀ,
ਬੰਦੇ ਬਾਈ ਉੱਥੇ ਲੈ ਜਾ, ਮੈਂ ਇਹਨੂੰ ਆਉਨੂੰ ਕਰਕੇ। ਤੇ ਰੇਟ ਇਹਦਾ ਜੀ?
ਰੇਟ ਹੈ ਜੀ 2 ਘੱਟ 60,
ਹਾਂ ਨਾ ਜੀ, ਹਾਂ ਨਾ ਜੀ,
56,000 ਦੀ ਦੇਣੀ ਹੈ ਜੀ।
55 ਦੀ ਨਾ ਕਰ ਦਈਏ,
55 ਦੀ 200 ਰੁਪਇਆ ਛੋੜ ਹੋ, 54 ਵਾਲਾ ਫੋਨ ਨਾ ਕਰੇ।
54 ਵਾਲਾ ਫੋਨ ਨਾ ਲਾਵੇ ਹਨਾ, ਗੱਲਾਂ ਖਰੀਆਂ।
ਹਾਂਜੀ ਹਾਂਜੀ ਹਾਂਜੀ
ਤੇ ਲਓ ਜੀ 55,000 ਦੀ ਇਹ ਮਿਲ ਜੂਗੀ।
ਹਾਂਜੀ।
ਦੂਜੇ ਨੰਬਰ ਤੇ ਆ ਗਈ ਝੋਟੀ ਗੱਭਣ,
ਇਹ ਦੋਂਦੀ ਹੈ ਜੀ ਝੋਟੀ ਮੂੰਹ, ਦੋ ਦੰਦ ਜੀ, ਚੈੱਕ ਕਰਾਉਣੇ ਆ ਜੀ, ਦੋ ਦੰਦ ਆ ਜੀ।
ਦੋ ਦੰਦ ਤੇ। ਅੱਛਾ,
25 ਦਿਨ ਰਹਿੰਦੇ, ਦਿਨ ਪੂਰੇ ਹੋਣਗੇ।
25 ਦਿਨ।
ਹਾਂਜੀ
ਲਓ ਸੱਜਣੋ, ਮਹੀਨਾ ਵੀ ਖੜ ਸਕਦੀ ਜੇ।
ਹਾਂਜੀ
ਤੇ ਦੋ ਦੰਦ ਝੋਟੀ ਜੇ, ਪਹਿਲਾ ਸੂਆ ਪਲੂਣ ਕੱਟੀ ਜੇ।
ਹਾਂਜੀ।
ਵਾਹ ਵਾਹ ਵਾਹ, ਜੈਡ ਬਲੈਕ ਜੇ, ਨਿੱਕੀ ਗੋਲ ਰਿੰਗੀ ਸਿੰਗੀ ਜੇ ਹਨਾ। ਲਓ ਜੀ ਕਿਆ ਬਾਤ, ਤੋਰ ਦੇ ਵੀਰ ਭਰਾ ਨੂੰ। ਲਓ ਜੀ ਲਓ, ਆ
ਇਹਦੇ ਸੰਧੂ ਸਾਹਿਬ ਭਾਵੇਂ ਇਸ ਤਰ੍ਹਾਂ ਹੀ ਭਾਵੇਂ ਥੱਲੇ ਬਹਿ ਜਾਓ, ਜਿਸ ਤਰ੍ਹਾਂ ਮੈਂ ਨਾ ਮਰਜੀ, ਜੇ ਇਹ ਨਹੀਂ ਕਹਿ ਕੇ ਹਿੱਲੂਗੀ।
ਥਾਪੀ ਮਾਰ ਕੇ
ਲਓ ਜੀ, ਲਾ ਬਿਲਕੁਲ ਠੰਡੀ।
ਬਿਲਕੁਲ ਸੀਲ ਹਨਾ। ਤੋਰ ਦੇ ਮੇਰਾ ਵੀਰ ਬਾਈ, ਲੈ ਜਾ। ਲਓ ਜੀ ਸੱਜਣੋ, ਸੀਸ ਲਾ ਕੇ ਝੋਟੀ।
ਹਾਂਜੀ।
ਥਣ ਥੁਣ ਪੁੱਟ ਕੇ ਪੂਰੀ ਜਿਹੜੀ ਅੱਡ ਕੁਆਲਿਟੀ ਕਰਮਾਂ ਵਾਲੀ ਤਿਆਰ ਕਰਦੀ ਆ। ਲਓ ਜੀ, ਨੇੜ ਤੋਂ ਇੱਕ ਥਣ ਲੇਵਾ ਚੈੱਕ ਕਰ ਲਓ, ਬਿਲਕੁਲ ਕੱਲਾ ਕੱਲਾ ਥਣ ਲੱਗਾ ਕਰਮ ਵਾਲੀ ਨੂੰ। ਵੇਖ ਸਕਦੇ ਜੇ, ਮਹੀਨਾ ਇੱਕ ਜ਼ਰੂਰ ਰਹੇਗਾ ਦੀ ਡਿਲੀਵਰੀ ਦੇ ਵਿੱਚ, ਹਨਾ ਭਾਈ?
ਹਾਂਜੀ, ਮਹੀਨਾ ਜੀ।
ਤੇ ਰੇਟ?
ਰੇਟ ਇਹਦਾ ਜੀ ਅੱਜ ਦਾ 70,000 ਰੁਪਈਆ।
ਅੱਛਾ।
ਹਾਂਜੀ।
ਹਾਂ ਨਹੀਂ?
ਹਾਂ ਨਾ ਜੀ, 90,000 ਦੀ ਸੂਈ ਫੇਰ ਲੈ ਲੂੰਗਾ ਵਾਪਸ, ਜ਼ਬਾਨ ਹੈ ਜੀ।
ਅੱਛਾ, ਠੀਕ ਆ।
ਹਾਂਜੀ, 90,000 ਦੀ ਵਾਪਸ।
70 ਚੋਂ ਛੋੜ ਨਾ ਕਰੋ ਕੋਈ 1000 2000 ਦੋ ਦੋ ਕਰ ਦਿਓ।
1000 ਰੁਪਈਆ ਕਰ ਦਾਂਗੇ, ਚੱਲ ਦੋ ਕਰ ਦਾਂਗੇ 68 ਤੇ।
ਅੱਗੇ ਆ ਗਈ ਵੈੜ ਆ ਨਾ, ਖੋਲਦੇ ਪਈ ਵੀਰੇ ਨੂੰ ਵੀ।
ਹਾਂਜੀ
ਵੈੜ ਦਾ ਸੂਆ ਆਪ ਲਾਇਓ, ਦੂਜਾ ਜਾਂ ਤੀਜਾ ਏ। ਇਹ ਗੱਭਣ ਆ, ਦਿਨ 2-4 ਲੈਂਦੀ ਆ।
ਹਾਂਜੀ
ਇੱਕ ਥਣ ਨੂੰ ਦੋ ਸਰੂ ਲੱਗੇ ਹਨਾ ਬਾਈ?
ਹਾਂਜੀ, ਦੋ ਸਰੂ ਹੈ ਜੀ।
ਦੋ ਸਰੂ ਚੱਲਦੇ ਆ, ਚੱਲਦੇ ਆ, ਝੂਠ ਨਹੀਂ ਇਹ ਗੱਲ ਦਾ।
ਹਾਂਜੀ, ਸਰੂ ਚੱਲਦੇ ਆ ਜੀ।
ਜਿਹੜਾ ਮਗਰਲਾ
ਹਾਂਜੀ, ਚੱਲਦੇ ਆ ਜੀ, ਟਿੱਪ ਕੇ ਲਿਆਂਦੀ ਆ, ਸਰੂ ਚੱਲਦਾ ਜੀ।
ਹਾਂ,
ਹਾਂਜੀ
ਲਓ ਜੀ, ਬਾਕੀ ਆਪਣੀ ਕੋਈ ਤਸੱਲੀ ਕਰਕੇ ਤਿੱਪ ਕੇ ਖੜੇ, ਮੁੜ ਕੇ ਕੋਈ ਲਾਹਮੇ ਵਾਲੀ ਗੱਲ ਨਾ ਰਹਿ ਜੇ ਸੱਜਣੋ।
ਹਾਂਜੀ ਹਾਂਜੀ, ਟਿੱਪ ਕੇ ਖੜੇ ਜੀ।
ਹਾਂ, ਬਿਲਕੁਲ ਬਿਲਕੁਲ।
ਹਾਂਜੀ,
ਤੇ ਥਣ ਲੇਵਾ ਬਿਲਕੁਲ ਨੇੜ ਤੋਂ ਫਿਰ ਤੁਹਾਨੂੰ ਇੱਕ ਵਾਰ ਵਿਖਾ ਦਿੰਦੇ, ਵਿਖਾ ਦਿਓ, ਲਾ ਦਿਓ ਮਾੜੀ ਜੀ, ਗਾਂਹ ਕਰ ਦਿਓ।
ਠੰਡੀ ਧੀਰੀ ਆ।
ਲਓ ਜੀ ਲੇਵਾ, ਲਓ ਜੀ, ਕੀ ਬਾਤ ਹੈ। ਰੇਟ ਬਾਈ?
30,000 ਰੁਪਈਆ ਜੀ।
ਠੀਕ ਆ, ਉਹ ਚੋਂ ਕੋਈ 1000 ਛੋਟ ਹੋ ਜੂ।
ਹਾਂਜੀ, 1000 ਰੁਪਈਆ ਕਰਾਂਗੇ, 200 ਰੁਪਈਆ ਛੋਟ।
29 ਤੇ 28 ਦੀ।
29। ਚਲੋ 28,000 ਤੋਂ ਮੁੜ ਕੇ 100 ਰੁਪਈਆ ਨਹੀਂ ਘਟੂਗਾ ਜੀ।
ਠੀਕ ਆ, 28 ਦੀ ਦੇ ਦਿਓ।
28 ਦੀ ਦੇ
ਲਓ ਸੱਜਣੋ, 28,000 ਦੀ ਤੇ ਇਹ ਵੈੜ ਮਿਲ ਜੂਗੀ। ਆਹ ਝੋਟੀ ਆ ਬਣੀ, ਇਹਨੂੰ ਟੀਕਾ ਭਰਾਇਆ, ਥੱਲੇ ਪਿਵਟ ਵੀ ਪਈ ਆ ਪੈਰਾਂ 'ਚ ਭੌਦਿਆਂ 'ਚ, ਤੇ ਆ ਵੀਡੀਓ ਬਣੀ ਹੈਗੀ ਆ ਜੀ।
ਪ੍ਰੂਫ ਦਵਾਂਗੇ ਜੀ। ਵੀਡੀਓ ਬਣੀ ਜੀ, ਜਿਹਨੇ ਖਾਣੀ ਵੀਡੀਓ ਵੇਖ ਕੇ ਖੜੇ।
ਹਾਂ, ਜਿਹੜੇ ਭੈਣ ਭਰਾ ਨੇ ਖੜਨੀ ਆ ਉਹ ਆਪਣਾ ਤਿੰਨ ਤਿੰਨ ਦਿਨ ਝੋਟੀ ਨੂੰ ਟੀਕੇ ਭਰਾਏ ਸੱਜਣੋ।
ਹਾਂਜੀ, ਤਿੰਨ ਟੀਕੇ ਭਰਾਏ ਜੀ, 3 ਦਿਨ ਟੀਕੇ ਭਰਾਏ ਜੀ।
ਝੋਟੀ ਪੂਰੀ ਆਈ ਸੀ ਤੇ IF ਜਿਹੜਾ ਇਹਦਾ ਬਿਲਕੁਲ ਕਲੀਅਰ ਹੋ ਗਿਆ। ਇਹ ਗਾਂ ਆਸੇ ਲਾਗੇ ਨਵੇਂ ਦੁੱਧ ਹੋ ਗਈ ਜਾਣੀ ਕਿ ਮੂੰਹ ਤੋਂ ਖੀਰੀ ਦੋਂਦੀ ਆ, ਮੂੰਹ ਤੋਂ ਦੋ ਦੰਦ ਆ ਤੇ ਬਿਲਕੁਲ ਚਾਰੇ ਥਣ ਲੱਗੇ ਪ੍ਰੋਪਰ।
3 ਸਾਲ ਦੀ ਹੋ ਗਈ ਜੀ ਇਹ। ਦੋਂਦੀ ਹੈ ਜੀ, ਦੋਂਦੀ। ਹਾਂਜੀ
ਬਾਕੀ ਝੋਟੀ ਅਜੇ ਵੀ ਪੂਰੇ ਹੀਟ ਦੇ ਵਿੱਚ ਆਈ ਤੇ ਦੇਖ ਸਕਦੇ ਪੂਰੇ ਜਿਹੜੀ ਨਿਸ਼ਾਨ ਮੋਟਰੀ ਵਾਲਾ ਦੇਖ ਸਕਦੇ ਜੇ।
ਹਾਂਜੀ,
ਥੱਲੇ ਪਿਵਟ ਪਈ ਆ, ਟੀਕਾ ਨੂੰ ਰਖਾਏ 3 ਦਿਨ। ਇਹ ਮੂੰਹ ਤੋਂ ਦੋ ਦੰਦ ਆ। ਹਾਂ ਨਾ ਬਾਈ ਜੀ?
ਹਾਂ ਨਾ, 28,000 ਦੀ, 200 ਰੁਪਈਆ ਛੋੜ, 27 ਵਾਲਾ ਫੋਨ ਨਾ ਕਰੇ।
27 ਵਾਲਾ ਫੋਨ ਦੋ ਸੌ ਤੇ 28 28,000 ਵਾਲੇ ਸੱਜਣੋ, ਇੱਕ ਜਿਹੜਾ 68,000 ਵਾਲਾ, ਇੱਕ 55,000 ਵਾਲਾ, ਚਾਰ ਨਾ ਕੇ ਖਰੀਦਦਾਰੀ ਕਰਿਓ।
ਹਾਂਜੀ।
ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ।